ਹੁਣ ਚੜੂ ਮਿੱਠਾ ਖਾ ਕੇ ਗੱਡੀ ਜਹਾਜੇ।
ਅੰਤਰਯਾਮੀ ਭੋਲੇ ਬਾਬਾ ਅੰਤਰਯਾਮੀ ਆਏ।
ਸੌਰੀ ਮੰਗੀ, ਇੱਕ ਮਿੰਟ ਭਾਈ, ਕਲੋਜ਼ ਹੈ ਭਰਾ ਬਣ ਕੇ।
ਹਰੀ ਓਮ ਨਮੋ ਸ਼ਿਵ ਆ।
ਪਾਣੀ ਪਾਣੀ ਹੋ ਗਈ ਮਿੱਤਰਾ, ਵੇਖੋ ਖਿੱਚ ਕੇ ਬ੍ਰੇਕ ਜਦ। ਬਹੁਤ ਵਧੀਆ। ਓਏ
ਵਧੀਆ ਵਧੀਆ, ਖੁਸ਼ੀ ਹੋਈ ਦੇਖ ਕੇ ਭਾਈ।
ਕੀ ਸਵੇਰੇ ਸਵੇਰੇ ਕਾਂ ਖਾਦੇ ਆ? ਹਾਂ, ਕਿੱਦਾਂ, ਓਕੇ ਰਿਪੋਰਟ?
ਓਕੇ ਆ ਲਹਿਰ।
ਬਾਬਾ ਲੈ ਬਾਬੇ ਦਾ ਦੇਣੇ ਆ।
ਬਾਬਾ ਬਾਬਾ ਲਾਲ ਤੇ ਖੜਿਆ ਮਾਲ ਤੇ ਆਉਣ ਹਲਾਰੇ ਲੀਲਾ ਛਾਤਾ ਯਾਰ ਤੇਰਾ ਠੋਕੇ ਤੇ ਬੜੇ ਸਵਾਰੇ ਨੇ।
ਸਵਾਰੇ ਨਹੀਂ, ਉਹ ਨਹੀਂ ਬਾਬੇ ਦੇਣੇ ਆ, ਇਦਾਂ ਨਹੀਂ।
ਹਾਂਜੀ, Har Har Mahadev.
ਆਇਓ ਮੇਰੇ ਭਰਾ, ਮੈਂ Har Har Mahadev. ਮੈਂ ਮੇਰੇ ਭਰਾਵਾਂ ਨੂੰ ਰਿਕਵੈਸਟ ਕਰਦਾ ਕਿ ਦਵਾ ਦਵਾ ਆਇਓ, ਸ਼ੂ ਨਹੀਂ ਲੱਭਣੇ। ਤੁਹਾਨੂੰ ਦੱਸਤਾ ਹੀ, ਤੁਹਾਨੂੰ ਕੱਲ ਹੀ ਵੀਡੀਓ ਪਾ ਕੇ ਦੱਸਤਾ ਸੀਗਾ ਬਈ ਐਸਾ ਮਾਹੌਲ ਬਣਾਉਂਗਾ ਦੁਨੀਆ ਯਾਦ ਰੱਖੂਗੀ। ਸਤਿ ਸ੍ਰੀ ਅਕਾਲ ਜੀ, welcome ਤੁਹਾਡਾ ਸਾਡੇ YouTube channel blog ਦੇ ਵਿੱਚ। ਬਾਬਾ ਭੋਲੇਨਾਥ ਭਰਾ ਬਣ ਕੇ ਅੱਜ ਮੀਂਹ ਨਾ ਪਾ।
ਲੈ ਵੀ ਗਊ ਮਾਤਾ
ਦੇਖੋ ਸਾਰਿਆਂ ਨੂੰ ਨਾ ਔਖਾ ਹੋ ਜਾਂਦਾ, ਸਾਰਿਆਂ ਨੇ ਮੇਲਾ ਲਾਇਆ ਵਾ।
ਜੈ ਜੈ ਸ਼ੰਭੂ।
ਲਓ ਜੀ, ਮੇਰੇ ਭਰਾਵਾਂ ਨੇ ਮੇਰਾ ਪਹਿਲਾ ਬੂਟ ਲਿਆ ਜੀ, ਮਿਹਰਬਾਨੀ। ਬਹੁਤ ਵਧੀਆ ਗੱਲ ਆ ਕਿ ਛੋਟੇ ਛੋਟੇ ਬੱਚੇ ਆ ਤੇ ਪੈਸਾ ਐਸੀ ਜਗ੍ਹਾ ਤੇ ਲਾ ਕੇ ਚੱਲੇ ਆ ਜਿਹੜਾ ਖਰਚਣ ਨੂੰ ਮਿਲਿਆ ਸੀ ਵੀ ਕੰਮ ਆ ਜਾਊਗਾ। ਬਹੁਤ ਅੱਛੀ ਗੱਲ ਹੈ ਬੇਟਾ। ਤੁਸੀਂ ਪੰਜ ਸੌ ਰੁਪਇਆ ਕਿਤੇ ਫਾਲਤੂ ਵੇਸਟ ਕਰ ਜਾਂਦੇ ਨਾ ਖਾਣ ਪੀਣ ਤੇ, ਬਹੁਤ ਵੱਡੀ ਗਲਤੀ ਸੀ ਤੁਹਾਡੀ। ਤੇ ਮੇਰੇ ਤੋਂ ਆ ਦੇਖ ਲਓ ਇਧਰ ਆਰਟੀਕਲ ਫਲੈਟ ਹੀ ਲਾਤਾ ਸਾਰਾ, ਪੰਜ ਸੌ ਰੁਪਏ 'ਚ ਫਲੈਟ ਲਾਤਾ। ਇੱਥੇ ਲੱਭਣਾ ਕੁਛ ਨਹੀਂਗਾ, ਮੈਂ ਦੱਸਤਾ ਹੀ। ਹਾਂਜੀ,
ले जाओ अभी ये लिए सात सौ का या पाँच सौ का ले जाओ।
ਇਹ ਇਧਰ ਸੱਤ ਸੌ ਵਾਲਾ ਆ, ਉਧਰ ਸੱਤ ਸੌ ਵਾਲਾ ਆ, ਕਿਸੇ ਕਸਟਮਰ ਨੇ ਰੱਖਿਆ ਆ। ਹਾਂਜੀ, ਉਧਰ ਸੱਤ ਸੌ ਰੁਪਏ ਆ ਜੀ। ਉਹ ਕਸਟਮਰ ਚੱਕ ਚੱਕ ਕੇ ਇੱਧਰ ਕਰ ਦਿੰਦੇ ਆ, ਮਨਾ ਨਹੀਂ ਕਰ ਸਕਦੇ। ਭਾਜੀ ਇਹ ਜਿਹੜੀ ਚੀਜ਼ ਆ ਦੇਖੋ, ਇੱਕ ਆ ਵੀ ਇੱਧਰ ਵਾੜਿਆ ਪਿਆ ਹੁਣ ਇਹਨਾਂ ਨੇ। ਇਹ ਜੇ ਤੁਸੀਂ ਇਹ ਪੈਸਾ ਇਸ ਜਗ੍ਹਾ ਤੇ ਲਾ ਕੇ ਜਾਓਗੇ ਨਾ, ਕੰਮ ਆਊਗਾ ਬੱਚੇ ਦੇ। ਫਾਲਤੂ ਖਾ ਪੀ ਕੇ ਪੈਸਾ ਖਰਾਬ ਕਰ ਜਾਓਗੇ, ਕੋਈ ਕੰਮ ਨਹੀਂ ਹੋਣਾ। ਤੇ ਇਹ ਹਜ਼ਾਰ ਰੁਪਏ ਦੀ ਆਈਟਮ ਆ ਜਿਹੜੀ ਅਸੀਂ ਸੇਲ,
ਮਾਰਨ ਜੋਗੇ ਵੀ ਕੰਮ ਆਉਗੇ ਤੇ।
ਸਾਡੀ ਸ਼ਾਪ ਆ ਜੀ ਅਸੀਂ। ਹਾਂ ਹਾਂ, ਇਹ ਅਸੀਂ ਇਹ ਤੁਹਾਡਾ ਫਾਇਦਾ ਆ, ਸਾਡਾ ਨਹੀਂ ਫਾਇਦਾ ਹੈਗਾ ਇਹਦੇ ਚ।
ਮੈਨੂੰ ਪਤਾ ਹੈ, ਮੈਂ ਇੱਥੋਂ ਦੇਖ ਕੇ ਗਈ ਦੀ ਹੈ, ਮੈਂ ਇੱਥੇ ਰਹਿੰਦੀ।
ਸਾਡਾ ਸਿਰਫ ਮਾਲ ਨਿਕਲਣ ਦਿਆ ਆ। ਉਹ ਬੈਨੀਫਿਟ ਲੈਣ ਵਾਲੇ ਲਈ ਜਾਂਦੇ ਆ। ਉਹ ਲੈ ਗਏ, ਲੈ ਗਏ ਬੈਨੀਫਿਟ, ਉਹ ਲੈ ਗਏ। ਮੇਰੀ ਗੱਲ ਸੁਣ, ਮੇਰੇ ਹਿਸਾਬ ਨਾਲ ਸੈਟਿੰਗ ਸਹੀ ਨਹੀਂ ਹੈਗੀ। ਮੈਨੂੰ ਇੱਥੋਂ ਇੱਕ ਨਾ ਖਾਲੀ ਚਾਹੀਦਾ ਸੀਗਾ ਅੱਗੇ ਖੜਨ ਨੂੰ। ਆ ਹੁਣ ਅੱਠ ਨੰਬਰ ਲੱਭ ਕੇ ਦੇਣਾ ਹੋਵੇ, ਕਿੱਦਾਂ ਲੱਭ ਕੇ ਦਊਂਗਾ?
ਕਿਹਨੂੰ ਉਹਨਾਂ ਨੇ ਨੰਬਰ ਚੱਕਣਾ, ਆਪ ਹੀ ਲੈ ਜਾਣਾ ਆ।
ਨਹੀਂ ਨਹੀਂ, ਆ ਆ ਇੱਕ ਡੈਡੀ ਨੂੰ ਦੇ ਦੇ। ਆ ਵਿੱਚੋਂ ਇੱਕ ਕਾਊਂਟਰ ਕੱਢ ਦਈਏ।
ਨਹੀਂ ਨਹੀਂ
ਨਹੀਂ, ਔਖਾ ਲੱਭ ਕੇ ਦੇਣਾ, ਮੇਰੇ ਵਾਸਤੇ ਬਹੁਤ ਔਖਾ ਆ। ਮੈਨੂੰ ਨਹੀਂ ਸੈਟਿੰਗ ਸਹੀ ਲੱਗੀ। ਮੈਂ ਦੱਸਦਾ ਆ, ਇੱਕ ਦੂਜੇ ਉੱਤੇ ਕਰ ਦਈਏ। ਆ ਵਿੱਚੋਂ ਕੱਢ ਦੂੰਗਾ ਨਾ ਆਪਾਂ। ਇਹ ਕਸਟਮਰ ਦੇ ਆ ਬਿਲਕੁਲ ਗੱਲ, ਇਹ ਤਾਂ ਉੱਚੀ ਬਹੁਤ ਬੋਲਣਾ ਪੈ ਰਿਹਾ ਆ। ਇੰਨੀ ਦੂਰ ਨਹੀਂ ਮੈਂ ਸੌਦਾ ਵੇਚ ਪਾਉਂਗਾ ਯਾਰ।
ਪੰਜ ਸੌ
ਕਸਟਮਰ, ਇੰਨੀ ਦੂਰ ਆਪਾਂ ਸੌਦਾ ਨਹੀਂ ਵੇਚ। ਜਹਾਜ਼ ਆ ਗਿਆ ਕਹਿੰਦੇ, ਰਾਜਸਥਾਨ ਦਾ ਜਹਾਜ਼। ਮੇਲਾ ਪੂਰਾ ਭਰਦਾ ਪਿਆ ਜੀ, ਦੇਖੋ ਬਾਬੇ ਦੀ ਕਿਰਪਾ ਨਾਲ। ਬੰਮ ਬੰਮ ਬੋਲੇ, ਬੰਮ ਬੰਮ ਬੋਲੇ।
ਬੱਲੇ ਲਾਟੂ ਦੇ।
ਓ ਸੇਲ, ਓ ਸੇਲ ਨੰਗਲੀਓ।
ਲਿਆ ਲਿਆ ਲਾ ਨਾ ਫਿਰ ਉਹਨੂੰ, ਨਾਲ ਮਾਈਕ ਵੀ ਲੈ ਕੇ ਆ ਅੰਦਰੋਂ। ਦੋ ਮਿੰਟ ਪਾਣੀ ਆਉਂਦਾ, ਲੈ ਕੇ ਆਉਂਦਾ ਪਿਆ ਮੁੰਡਾ, ਪੀ ਕੇ ਜਾਈ ਮੇਰਾ ਭਰਾ ਹੈ। ਤੇ ਕੀ ਸਵੇਰੇ ਸਵੇਰੇ ਕਾਂ ਖਾਦੇ ਆ? ਕਾਂ ਖਾਦੇ, ਕਾਂ ਖਾਦੇ ਸਵੇਰੇ ਸਵੇਰੇ ਪਾਣੀ ਤੇ ਲੱਗ ਗਈ, ਕਾਂ ਖਾਦੇ ਆ। ਲੱਡੂ ਪਾਣੀ ਪੀ ਮੇਰਾ ਭਰਾ, ਲਿਆ ਪਾਣੀ ਪਿਆ ਮੇਰੇ ਪੁੱਤ ਨੂੰ, ਪਾਣੀ ਪਿਆ ਮੇਰੇ ਪੁੱਤ ਨੂੰ। ਦਮ ਇੱਕਦਮ ਅੱਠ ਨੰਬਰ ਆ ਕੇ ਜਾਨ, ਅੱਠ ਨੰਬਰ ਦਿਖਾ ਦਿੰਨੇ ਆ ਜੀ। ਹਮ ਬੋਲੇ ਜੈ ਸ਼ੰਭੂਨਾਥ। ਮਾਲ ਨਹੀਂ ਮਿਲਣਾ ਸਵੇਰੇ ਸਵੇਰੇ, ਮਲਾਈ ਆ, ਮਲਾਈ ਮਲਾਈ ਲਾ ਲਓ ਮੇਰੇ ਭਰਾ, ਇਹਦੇ ਲੱਸੀ ਰਹਿਣੀ ਸ਼ਾਮ ਨੂੰ, ਆਇਓ ਮੇਰੇ ਭਰਾ, ਮਲਾਈ ਮਲਾਈ ਲਾ ਲਓ ਜੀ, ਮਲਾਈ ਮਲਾਈ। ਸੱਤ ਨੰਬਰ ਮੇਰੀ ਜਾਨ ਨੂੰ ਇੱਧਰ ਦਵਾਂ ਜੀ, ਇੱਧਰ ਆ ਮੇਰਾ ਭਰਾ, ਆ ਸਾਰਾ ਸਾਥੀ ਪਿਆ ਮੇਰੀ ਜਾਨ, ਛਾਂਟ ਲਾ ਮੇਰਾ ਭਰਾ ਪੰਜ ਸੌ ਰੁਪਏ ਚ। ਕੜਾਹ ਖਾ ਲਾ ਕੱਲਾ ਕੱਲਾ, ਪੁੱਛੀ ਨਾ ਕਿਸੇ ਨੂੰ, ਹੈ ਕੜਾਹ ਕੱਲੇ ਕੱਲੇ ਖਾਈ ਜਾਇਓ, ਪੁੱਛਿਓ ਨਾ ਕਿਸੇ ਨੂੰ ਵੀ ਸੁਲਾ ਮਾਰ ਲਓ ਸੁੱਕੀ ਕਿਤੇ, ਖਾ ਲਓ ਭਰਾ। ਹੁਣ ਚੜੂ ਮਿੱਠਾ ਖਾ ਕੇ ਗੱਡੀ ਜਹਾਜੇ, ਆਏ ਹਾਏ ਹਾਏ ਹਾਏ। ਲਵ you ਸਾਰੇ ਮੇਰੇ ਭਰਾਵਾਂ ਨੂੰ।
ऐसे सात नंबर।
ਇੱਧਰ ਸੱਤ ਨੰਬਰ ਪਿਆ ਮੇਰੀ ਜਾਨ, ਆਜਾ ਆਜਾ, ਮਿਲ ਜੂਗਾ, ਮਿਲ ਮੇਨ ਗੱਲ। ਆਹ ਮੇਰੇ ਭਰਾ ਨੇ ਮੇਰਾ ਪਾਇਆ ਸੀ, ਹੁਣੇ ਚੈੱਕ ਕਰ, ਹੁਣੇ ਲੈ ਕੇ ਗਿਆ ਪੰਜ ਸੌ ਰੁਪਏ ਚ। ਉਹ ਆ ਕੜਾਹ ਇੱਥੇ ਲਾਗੇ ਹੀ ਲੱਗਾ ਆ, ਕੜਾਹ ਲਾਗੇ ਹੀ ਲੱਗਾ, ਜਿਹੜੀ ਕੜਾਹ ਦਾ ਲੈ ਕੇ ਆਓ ਯਾਰ, ਕੜਾਹ ਦਾ ਲੈ ਕੇ ਆਓ ਇੱਥੇ, ਕਰਨ ਲਿਆਉਂਗਾ, ਇੱਥੇ ਲਾਗੇ ਹੀ ਲੱਗਾ। ਦੋ ਦਿਨ ਭਰ ਲਿਆ ਯਾਰ, ਭੁੱਖ ਬਹੁਤ ਲੱਗੀ ਪਈ ਆ। ਡੋਂਗੇ ਜੇ ਦੋ ਦਿਨ ਲਿਆ ਤੇ ਭਰਾ ਨੇ ਲੈ ਲਿਆ ਈ। ਜਿਹੜੇ ਸਮਝਦਾਰ ਆ ਉਹ ਪੈਸਾ ਆਪਣਾ ਬਿਲਕੁਲ ਸਹੀ ਜਗ੍ਹਾ ਤੇ ਲਾ ਕੇ ਜਾ ਰਹੇ ਆ। ਜਿਨ੍ਹਾਂ ਦਾ ਦਿਮਾਗ ਨਹੀਂ ਕੰਮ ਕਰਦਾ ਉਹਨਾਂ ਨੇ ਬਾਹਰੋਂ ਫਾਲਤੂ ਪੈਸਾ ਖਰਾਬ ਕਰਕੇ ਚੱਲ ਜਾਣਾ, ਲੇਕਿਨ ਪੈਸਾ ਉਸ ਜਗ੍ਹਾ ਤੇ ਲਾ ਕੇ ਜਾਇਓ ਮੇਰੇ ਭਰਾ ਜਿੱਥੇ ਤੁਹਾਡਾ ਕੰਮ ਆ ਜੇ, ਜਿਹੜਾ ਛੇ ਮਹੀਨੇ ਹੰਡਾਓ ਵੀ।
ਮੁੰਡੇ ਦੇ ਨਾਲ ਲੱਗੇ ਵਿਸ਼ਾਲ।
ਵਿਸ਼ਾਲ, ਵਾਹ ਜੀ ਵਾਹ, ਵਿਸ਼ਾਲ ਮੇਰਾ ਭਰਾ ਮੇਰੇ ਕੋਲੋਂ ਸ਼ੂ ਲੈ ਕੇ ਚੱਲਿਆ। ਵਿਸ਼ਾਲ ਜੀ thank you, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਕਿੱਥੋਂ ਆਏ? ਪਿੰਡੋਂ। ਮੈਂ ਕਿਹਾ ਵਿਸ਼ਾਲ ਕਿੱਥੋਂ ਆਇਆ, ਕਹਿੰਦਾ ਪਿੰਡੋਂ ਆਇਆ। ਆ ਵੀ ਗੱਲ ਸਹੀ ਆ। ਤੁਸੀਂ ਮੈਨੂੰ ਜਾਣਦੇ ਹੋ?
ਬੋਲੋ ਬੋਲੋ, ਕਿੱਦਾਂ ਤੁਹਾਡੀ ਆਈਡੀ?
ਅੱਛਾ ਆ ਲੱਡੂ ਓਏ, ਪੰਜ ਸੌ ਰੁਪਏ ਸੇਲ। ਸੋ ਭਾਜੀ ਕਿੱਦਾਂ ਪੰਜ ਸੌ ਰੁਪਿਆ ਰੇਟ ਦੱਸੋ ਕਿੱਦਾਂ?
ਵਧੀਆ।
ਓਕੇ ਰਿਪੋਰਟ ਆ? ਇਹ ਤੋਂ ਥੱਲੇ ਕੁਝ ਹੋ ਸਕਦਾ?
ਨਹੀਂ।
ਇਹ ਤੋਂ ਥੱਲੇ ਨਹੀਂ ਕੁਛ ਨਾ। ਇਹ ਤੋਂ ਆਪਣਾ ਫਗਵਾੜਾ।
ਮੇਰਾ ਫਗਵਾੜਾ।
ਪਹਿਲਾਂ ਵੀ ਆਏ ਹੋ ਮੇਰੀ ਸ਼ਾਪ ਤੇ?
ਨਹੀਂ, ਮੈਂ ਬਿੱਲ ਕੱਢਦਾ ਸੀਗਾ, ਮੈਂ ਕਿਹਾ ਚੱਲ ਦੇਖ ਲੈਂਦੇ ਆ।
ਤੇ ਸਾਡਾ ਮੋਬਾਈਲ ਦਾ ਕੰਮ ਵੀ ਆ ਤੇ ਸ਼ੂ ਦਾ ਕੰਮ ਵੀ ਆ। ਮਿਹਰਬਾਨੀ। ਲਓ ਜੀ ਭਾਈ ਨੂੰ ਆਪਾਂ ਪੱਕਾ ਹੀ ਨਾਲ ਜੋੜਨ ਲੱਗੇ ਆ। ਤੇ ਨੈਕਸਟ ਮੇਰੇ ਕੋਲ ਵਾਚਾਂ ਬਹੁਤ ਘੈਂਟ ਘੈਂਟ ਹੁੰਦੀਆਂ, ਮੇਰੇ ਕੋਲ ਵਾਚਾਂ ਬਹੁਤ ਘੈਂਟ ਘੈਂਟ ਹੁੰਦੀਆਂ, ਵਾਚਾਂ, ਏਅਰਪੋਰਟ।
ਗਲਾਸ ਕਟਰ ਦਾ ਲੰਗਰ ਕਿੱਥੇ ਲੱਗਾ?
ਗਲਾਸ ਕੱਟ ਦਾ ਲੱਗਣਾ ਅਜੇ। ਹੋਰ ਮਹਾਰਾਜ ਕੀ ਹਾਲ ਚਾਲ ਨੇ?
ਕੀ ਚਲਾ? ਵਧੀਆ ਵਧੀਆ।
ਹੋਰ ਵਧੀਆ। ਲੱਡੂ ਪਾਣੀ ਪੀਣਾ ਮੇਰੇ ਪੁੱਤ ਨੇ? ਪੀਣਾ? ਪੀ ਲੋ, ਪੀ ਲੋ, ਥੋੜਾ ਜਿਹਾ, ਥੋੜਾ ਜਿਹਾ ਪੀ ਲੋ। ਬਹੁਤ ਵਧੀਆ, ਕਿਰਪਾ ਭਰਾਵਾਂ ਦੀ।
ਹੋਰ ਚੜ੍ਹਦੀ ਕਲਾ ਭਾਜੀ।
ਆਪਣੇ ਸੁਣਾਓ?
ਵਧੀਆ ਵਧੀਆ, ਖੁਸ਼ੀ ਹੋਈ ਤੁਹਾਨੂੰ ਦੇਖ ਕੇ ਭਾਈ ਯਾਰ।
ਹੋਰ ਸਰ ਕਿਦਾਂ? ਮੈਂ ਢਿੱਲਾ ਸਮਾਂ ਮੈਨੂੰ।
ਛੇ ਸੱਤ ਨੰਬਰ ਹੋਣਾ।
ਛੇ ਆਉਂਦਾ ਕਿ ਸੱਤ ਆਉਂਦਾ? ਹਲੋ, ਬਹੁਤ ਸੋਹਣਾ ਕਲਰ ਆ, ਬੜਾ ਹੀ ਪਿਆਰਾ ਕਲਰ ਆ।
ਪੈਂਟ ਵਾਲਾ ਆਇਆ।
ਢਾਈ ਸੌ, ਢਾਈ ਸੌ ਆ, ਸੱਤ ਸੌ ਰੁਪਏ, ਸੱਤ ਸੌ ਰੁਪਏ, ਜਿਹੜਾ ਮਰਜ਼ੀ ਚੱਕ ਲਓ ਮੇਰੀ ਜਾਨ, ਸੱਤ ਸੌ ਰੁਪਏ।
ਭਾਜੀ ਹੈਲੋ, ਇੱਕ ਯਹਾਂ ਪੇ ਲਗਾ ਦੇਣਾ ਹੈ। ਜੋ ਜੋ ਭਾਜੀ ਬਹੁਤ ਤਕੜਾ ਮਾਲ ਆ, ਸਾਰਾ ਹੀ ਪੰਜ ਸੌ। ਉਧਰ ਇੱਕ ਬਸ ਢਾਈ ਸੌ ਜਾ, ਉਧਰ ਸੱਤ ਸੌ ਜਾ, ਬਾਕੀ ਸਾਰਾ ਹੀ ਪੰਜ ਸੌ, ਸਾਰਾ ਹੀ। ਉਹ ਸੱਤ ਸੌ ਰੁਪਏ ਬਸ, ਉਹ ਢਾਈ ਸੌ ਆ, ਆ ਇੱਧਰ ਸਾਰਾ ਹੀ ਪੰਜ ਸੌ, ਸਾਰਾ ਹੀ ਪੰਜ ਸੌ। ਮਾਲ ਬਹੁਤ ਘੈਂਟ ਆ, ਮਿਲਣਾ ਨਹੀਂਗਾ ਮਾਲ ਮਿਲ। Love you, love you, love you. ਬਹੁਤ ਵਧੀਆ, ਕਿਰਪਾ ਭਰਾਵਾਂ ਦੀ। ਹੋਰ ਆਨੰਦ ਆ ਭਾਈ। ਤੁਹਾਡੀ ਛੋਟੀ ਜਿਹੀ ਰਿਕਵੈਸਟ ਆ, ਇਹਨੂੰ ਮਾੜਾ ਜਿਹਾ ਆਪਾਂ ਪਿੱਛੇ ਨੂੰ ਕਰ ਦੇਣਾ ਆ ਖੋਲ ਕੇ। ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਮੇਰੇ ਭਰਾਵਾਂ ਦਾ। ਭਾਜੀ ਕਿੱਥੋਂ ਆਏ ਸੀ? Thank you ਸਾਹਿਬ ਜੀ, ਮਿਹਰਬਾਨੀ। ਲਓ ਜੀ, ਲੈ ਗਏ, ਲੈ ਗਏ। ਪੰਜ ਸੌ ਰੁਪਏ ਮੇਰੀ ਭੈਣ। ਬਹੁਤ ਵਧੀਆ। ਓਏ ਆ ਤੇਰੀ ਕਾਲ ਹੈ। ਸਲੇਮਪੁਰ, ਸਲੇਮਪੁਰ ਮੈਂ ਨਹੀਂ ਆਇਆ, ਮੁੰਡੇ ਆਏ ਸੀਗੇ ਹਾਂ ਮੇਲੇ ਤੇ। ਲਓ ਜੀ, ਭਰਾ ਮਿਲ ਗਏ ਆਪਾਂ ਨੂੰ। ਆਪਾਂ ਤਲਣ ਮਿਲਿਆ ਸੀ ਗੁਰਦੁਆਰੇ, ਕਿੱਦਾਂ ਲੁੱਟਿਆ ਸੀ ਨਾ ਮੇਲਾ ਆਪਾਂ ਉਦੋਂ। ਆ ਲਵ you ਸਾਰੇ ਮੇਰੇ ਭਰਾਵਾਂ ਨੂੰ। Thank you, thank you, thank you, ਮਿਹਰਬਾਨੀ। ਹੈਗੇ ਖੁੱਲੇ ਤੁਹਾਡੇ ਕੋਲ? ਢਾਈ ਸੌ ਦਿਓ ਵਾਪਸ। ਲਓ ਜੀ, ਭਾਈ ਹੁਣੀ ਆ ਗਏ। ਭਾਈ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਕਿਹੜਾ ਏਰੀਆ ਆਪਣਾ?
ਆਪਣਾ ਬਾਈ ਤੱਲਣ ਦੇ ਨਾਲ ਚਾਰ।
ਹੁਣੀ ਕਹਿੰਦੇ ਵੀ ਸਵੇਰੇ ਸਟੋਰੀ ਦੇਖੀ ਸੀ, ਵੀ ਕਹਿੰਦੇ ਸੋਹਣਾ ਮੇਲਾ ਲਾਇਆ ਆ ਤੇ ਹੋ ਕੇ ਜਾਂਦੇ ਆ। ਮਿਹਰਬਾਨੀ, ਬਹੁਤ ਬਹੁਤ ਧੰਨਵਾਦ। Thank you, love you ਭਾਜੀ।
ਕਿੰਨਾ ਰੇਟ?
ਪੰਜ ਸੌ ਰੁਪਿਆ ਭਾਜੀ। ਉਹ ਪਰਲਾ ਢਾਈ ਸੌ ਰੁਪਏ ਚ, ਇਹ ਸੱਤ ਸੌ ਰੁਪਏ ਜੀ, ਸੱਤ ਸੌ ਰੁਪਏ ਚ।
ਧਿਆਨ ਕਿੱਧਰ ਹੈ? ਸੇਲ ਇੱਧਰ ਆ, ਸੇਲ ਇੱਧਰ ਆ, ਇੱਧਰ ਆ, ਇੱਧਰ ਆ। ਜਲ ਚੱਕ ਕੇ, ਜਲ ਚੱਕ ਕੇ, ਜਲ ਚੱਕ ਕੇ। ਗਰਮੀ ਬਹੁਤ ਹੈ ਜੀ, ਜਲ ਚੱਕ ਕੇ।
ਇਹ ਸੇਲ, ਸੇਲ ਇਹਨੂੰ ਕਹਿੰਦੇ ਆ ਸੇਲ। ਤੁਹਾਨੂੰ ਕਿਹਾ ਸੀ ਨਾ, ਲੁੱਟਾਂਗੇ ਮੇਲਾ, ਲੁੱਟਾਂਗੇ ਮੇਲਾ, ਲੁੱਟਾਂਗੇ। ਆਜੋ ਜੀ, ਆਜੋ। ਓਏ ਹੋਏ, ਤੈਨੂੰ ਇੰਨਾ ਸੋਹਣਾ ਲੱਗਣਾ ਨਾ ਬੂਟ ਪਾਇਆ। ਓਏ ਹੋਏ ਹੋਏ, ਮੈਂ
ਕਿੱਦਾਂ ਕਿੱਦਾਂ ਜੀ, ਕੀ ਹੋਇਆ?
ਪੰਜ ਸੌ ਰੁਪਏ ਚ।
ਨਹੀਂ, ਉਹ ਨਹੀਂ ਹੋਣਾ ਜੀ, ਹੋਣਾ ਹੀ ਨਹੀਂ। ਪਹਿਲੇ ਹੀ ਰੇਟ ਟੂ ਰੇਟ ਲਾਤਾ ਸਾਰਾ ਕੁਝ।
ਜਲ ਛਕ ਕੇ ਜਾਇਓ ਜੀ, ਕਿਉਂਕਿ ਗਰਮੀ ਬਹੁਤ ਆ। ਮੇਲੇ ਦੇ ਚੱਕਰ 'ਚ ਕਿਤੇ ਘਬਰਾਟਾ ਨਾ ਕਰਾ ਲਿਓ ਮੇਰੇ ਭਰਾ, ਡਿੱਗ ਨਾ ਜਾਇਓ, ਗਰਮੀ ਬਹੁਤ ਆ, ਜਲ ਛਕ ਕੇ ਜਾਇਓ। ਹਾਂਜੀ, ਲੈਣ ਗਿਆ ਜੀ ਮੁੰਡਾ। ਆ ਲਓ ਜੀ, ਮੇਰੀ ਜਾਨ ਨੇ ਬੂਟ ਲੈ ਲਿਆ ਜੀ। ਇਹ ਭਾਜੀ ਬਹੁਤ ਬਹੁਤ ਧੰਨਵਾਦ। ਕਿਹੜਾ ਪਿੰਡ ਆਪਣਾ?
ਇੱਥੇ ਅਰਬਨ ਸਟੇਟ।
ਲਓ ਜੀ, ਭਾਈ ਉਹਨਾਂ ਨੇ ਸ਼ੂ ਲੈ ਲਿਆ ਜੀ, ਚੈੱਕ ਕਰ ਲਿਓ। ਉਹ ਇੱਧਰ ਸੱਤ ਨੰਬਰ ਭਾਈ ਨੂੰ ਸਿਲੈਕਟ ਕਰਾਈ, ਸੱਤ ਨੰਬਰ। ਸਾਡੇ ਹਾਂਜੀ, ਲਓ ਜੀ, ਢਾਈ ਸੌ, ਢਾਈ ਸੌ, ਢਾਈ ਸੌ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਲੈ ਮਹਾਰਾਜ ਹੋਰ ਭਾਜੀ, ਕੀ ਹਾਲ ਚਾਲ ਨੇ? happy Maha Shivaratri. ਜਲ ਛਕ ਕੇ ਮੇਰੇ ਭਰਾ, ਜਲ ਛਕ ਕੇ, ਜਲ ਛਕ ਕੇ। ਕੀ ਹਾਲ ਚਾਲ ਭਾਜੀ? ਹੋਰ ਸੁਣਾਓ। ਆਇਓ ਜੀ, ਢਾਈ ਸੌ, ਢਾਈ ਸੌ, ਢਾਈ ਸੌ। ਜਲ ਛਕ ਕੇ ਜੀ। ਪਾਣੀ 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 ਹੋ ਗਈ ਮਿੱਤਰਾ, ਵੇ ਤੂੰ ਖਿੱਚ ਕੇ ਬ੍ਰੇਕ ਜਦ ਮਾਰੀ। ਆਏ ਹਾਏ ਹਾਏ। ਲਓ ਜੀ, ਲੁੱਟ ਲਓ ਮੇਲਾ। ਆ ਗਏ ਜੀ, ਆ ਗਏ। ਓਏ ਹੋਏ ਹੋਏ, ਉਹ ਕਿੱਥੋਂ ਆ ਗਏ? ਮਾਲ ਨਹੀਂ ਮਿਲਣਾ ਇਦਾਂ ਦਾ।
ਫਸਿਆ ਪਿਆ ਲੈ ਚ ਬੰਮ ਬੰਮ ਬੋਲੇ।
सबके कष्ट मिटाए, हरि ओम नमो शिवाय, हरि ओम नमो शिवाय, हरि ओम नमो शिव बोलो, ओम नमो शिवाय, हरि ओम नमो शिवाय, हरि ओम नमो। सबके कष्ट मिटाए, हरि ओम नमो शिवाय, सबके कष्ट मिटाए, हरि ओम नमो शिवाय, हरि ओम नमो शिव। जटा जूट है सबका स्वामी, जटा जूट है भोले बाबा अंतर्यामी, भोले बाबा अंतर्यामी, भोले बाबा अंतर्यामी, भोले बाबा अंतर्यामी, सबके कष्ट मिटाए, हरि ओम नमो शिव आए, ओम नमो शिवाय, हरि ओम नमो शिवाय, हरि ओम नमो शिव आए, हरि ओम नमो भोले बाबा आए, अंतर्यामी आए, अंतर्यामी आए, डमरू बजाते आए, डमरू बजाते आए, बम बम कहते आए,
ਸ੍ਰੀ ਅੰਤਰਜਾਮੀ ਆਏ, ਭੋਲੇ ਬਾਬਾ ਆਏ, ਭੋਲੇ ਬਾਬਾ ਦੇ ਬਾਨੇ ਸ਼ੂ ਲੈ ਜਾਓ, ਸ਼ੂ ਲੈ ਜਾਓ, ਸ਼ੂ ਲੈ ਜਾਓ। ਢਾਈ ਸੌ, ਢਾਈ ਸੌ, ਢਾਈ ਸੌ, ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ। ਆਇਓ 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 ਆਇਓ, ਧਿਆਨ ਕਿੱਧਰ ਸੇਲ।
ਕਰਨ ਖਿੱਚ ਖਿੱਚ ਕਰਨ, ਜੱਸ ਨੂੰ ਫੜਾ ਦੇ, ਆਪਾਂ ਇੱਥੇ ਹੁੰਦੇ ਆ। ਵਾਧੂ ਪਿਆ। ਹਲੋ ਨੌਂ ਨੰਬਰ ਸਕੈਚਰ।
ਰਾਮਾ ਮੰਡੀ ਤੋਂ ਆਏ ਆ ਸਾਡੇ ਭਾਈ ਹੋਣੀ ਸਪੈਸ਼ਲੀ ਸ਼ੂ ਲੈਣ। ਉਹ ਭਾਈ ਹੋਣੀ ਆਏ ਆਪਣੇ ਸਪੈਸ਼ਲੀ ਲੈਣ। ਭਾਈ ਹੋਣੀ ਆਪਾਂ ਨੂੰ ਬਹੁਤ ਦਿਲੋਂ ਪਿਆਰ ਆ ਭਾਈ ਹੋਣਾ ਦਾ, ਲਵ you ਆ ਭਾਈ ਹੋਣਾ ਨੂੰ।
Love you, love you. ਆਇਓ ਪੰਜ ਸੌ, ਪੰਜ ਸੌ ਜੀ, ਪੰਜ ਸੌ, ਪੰਜ ਸੌ ਜੀ, ਪੰਜ ਸੌ, ਪੰਜ ਸੌ ਜੀ।
ਸਾਡੇ ਪੰਜਾਬ ਪੁਲਿਸ ਵਾਲੇ ਮੇਰੇ ਵੀਰਾਂ ਨੂੰ ਤਹਿ ਦਿਲੋਂ ਧੰਨਵਾਦ, ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ।
ਹਲੋ ਜੀ, ਮੇਰਾ ਭਰਾ ਆ ਗਿਆ ਆਦਮਪੁਰ ਤੋਂ। ਲਵ you ਭਾਈ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ। Thank you, thank you. ਬਿਲਕੁਲ ਹੀ ਖਤਮ ਹੋ ਗਿਆ ਦਸ ਇੱਕ ਅੱਧਾ ਵੀ ਨਹੀਂ ਹੈਗਾ।
ਹਾਂਜੀ, ਸ਼ਿਵਰਾਤਰੀ ਦਾ ਬਹੁਤ ਸਾਰਾ ਮਾਣ ਦਿੱਤਾ ਮੇਰੇ ਭਰਾਵਾਂ ਨੇ, ਐਨ ਓਕੇ ਐਨ ਓਕੇ ਰਿਪੋਰਟ ਕਰਾਤੀ ਆ, ਸਾਰੇ ਸ਼ੂ ਬਕਾਤੇ ਐਨ ਓਕੇ।
ਮੜਾ ਕਲੋਜ਼ ਕਲੋਜ਼ ਲੈ ਕਿਉਂਕਿ ਮਾਈਕ ਨਹੀਂ ਲੱਗਾ ਹੋਇਆ। ਇਸ ਟਾਈਮ ਟਾਈਮ ਕੀ ਹੋ ਗਿਆ ਮਾੜਾ ਜਿਹਾ? ਸਾਢੇ ਅੱਠ ਹੋ ਗਏ, ਸਾਢੇ ਅੱਠ ਹੋ ਗਏ ਆ।
ਸਾਢੇ ਅੱਠ ਹੋ ਗਏ ਆ।
ਤੇ ਚੈੱਕ ਕਰ ਲਓ ਮੇਰੇ ਭਰਾ ਭਾਜੀ, ਇੱਕ ਮਿੰਟ ਦਿਖਾ ਦਿਓ।
ਐਰ ਕੀ ਅਸੀਂ ਵੀ ਅੜੇ ਖੜੇ ਆ ਬਾਈ, ਕਸਟਮਰ ਵੀ ਅੜੇ ਖੜੇ ਆ।
ਐਤਕੀ ਕਸਟਮਰ ਵੀ ਅੜੇ ਖੜੇ ਆ।
ਤੇ ਉਹ ਸੌਰੀ ਮੰਗੀ, ਇੱਕ ਮਿੰਟ ਭਾਈ, ਕਲੋਜ਼ ਹੋਏ ਭਰਾ ਬਣ ਕੇ।
ਹਾਂ, ਗਲਾਸ ਕੱਟ ਦੀ ਸੌਰੀ। ਸੱਚ ਪਤਾ ਕੀ ਚੱਕਰ ਹੋਇਆ, ਸਾਡੇ ਕੋਲ ਟਾਈਮ ਨਹੀਂ ਲੱਗਾ, ਬਸ ਗੱਲ ਇਹ ਆ।
ਹਾਂ ਹਾਂ
ਉਹ ਬੰਦਾ ਕਦੋਂ ਸੈਟਿੰਗ ਕਰਦਾ ਕਦੋਂ ਨਹੀਂ, ਉਹ ਜਦੋਂ ਕਸਟਮਰ ਆਏ ਆ ਨਾ ਬਹੁਤ ਟੁੱਟ ਕੇ ਪਏ ਜੇ ਇੱਕ ਹਿਸਾਬ ਦੇ, ਮਤਲਬ ਟੁੱਟ ਕੇ ਹੀ ਆਏ, ਆਪਾਂ ਸਾਰੇ ਭੁਗਤਾ ਤੇ ਫਿਰ ਅਗਲੇ ਸੰਡੇ
ਹਾਂ ਤੇ ਹੁਣ ਅਗਲੇ ਸੰਡੇ ਦੇ ਦਾਂਗੇ ਜਾਂ ਜਿੱਦਾਂ ਤੁਸੀਂ ਕਹੋਗੇ ਉਦੋਂ ਆਪਾਂ ਸੰਡੇ ਰੱਖ ਲਾਂਗੇ। ਗਲਾਸ ਕਾਰਡ ਫ੍ਰੀ ਤੁਹਾਨੂੰ ਇੱਕ ਦਿਨ ਦੇਣੇ ਹੀ ਦੇਣੇ, ਜੋ ਮਰਜ਼ੀ ਹੋ ਜੇ।
ਫ੍ਰੀ ਦੇ ਦਾਂਗੇ। ਹਾਂਜੀ,
ਮੈਂ ਕਿਹਾ ਦਈਏ ਕਮਾਂਡ ਛੁੱਟੀ ਦੀ
ਹੋਰ ਹੋਰ ਦਈਓ ਦੋ।
ਤੁਹਾਨੂੰ ਹੁਣ ਲਾ ਕੇ, ਮਤਲਬ ਕਿੱਦਾਂ ਦਾ ਲੱਗਣ ਦਿਆ, ਫੀਲ ਹੁੰਦਿਆ? ਛੁੱਟੀ ਦੀ ਕਮਾਂਡ ਦਈਏ ਮੈਂ ਸੋਚਦਾ ਹਨਾ, ਹਨਾ ਦਿੱਤੀ ਜਾਵੇ ਨਾ ਹੁਣ ਛੁੱਟੀ ਦੀ ਕਮਾਂਡ ਦਿੱਤੀ ਜਾਵੇ ਹੁਣ ਬੰਦੇ।
ਹਾਂ, ਹੋਰ ਹੋਰ ਹੋਰ
ਲਾ ਲਾਸ਼ ਲੈ ਕੇ, ਓਏ ਲਾਸ਼ ਲੈ ਕੇ ਜਾਣ ਦੇ ਬੰਦੇ ਯਾਰ।
ਲਾਸ ਹੀ ਆ ਬਾਬੇ।
ਜੈਸੇ ਆਪਾਂ ਮੈਂ ਕਿਹਾ ਸਹੀ ਕੰਮ ਨਹੀਂ ਆ। ਓ ਵੈਰੀ ਗੁੱਡ, ਵੈਰੀ ਗੁੱਡ। ਕਰਾਂ ਸਾਈਡ ਤੇ ਨਹੀਂ ਦੇਣਾ ਨਾ, ਇਹਨਾਂ ਨੂੰ ਸਾਈਡ ਤੇ ਕਰਾਂ ਹੋਰ ਯਾਰ, ਜਿੱਥੇ ਇੰਨਾ ਕਰਨ ਲੱਗੇ ਥੋੜਾ ਹੋਰ ਸਹੀ।